ਦੇਖੋ, ਜੇ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਨਾ, ਤਾਂ ਤੁਹਾਨੂੰ protein ਆ ਜਿਹੜਾ ਉਹ ਲੈਣਾ ਪਵੇਗਾ ਹੀ ਪਵੇਗਾ। ਕੋਈ ਵੀ ਮੇਲ, ਕੋਈ ਵੀ ਫੀਮੇਲ ਉਹਨੂੰ ਲੈ ਸਕਦਾ, ਉਹਦਾ ਨੁਕਸਾਨ ਕੋਈ ਨਹੀਂ ਹੈਗਾ। ਦੇਖੋ, ਉਹ ਸਿਰਫ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਹੀ ਜ਼ਿਆਦਾ ਹੈਲਪ ਕਰੇਗਾ। ਜਿਹੜੇ ਪਿਓਰ ਵੈਜੀਟੇਰੀਅਨ ਨੇ, ਹਨਾ, ਜਿਹੜੇ ਕਹਿੰਦੇ ਸੀ ਨੌਨ ਵੈਜ ਤਾਂ ਖਾਂਦੇ ਨਹੀਂ ਹੈਗੇ, ਉਹਨਾਂ ਲਈ ਤਾਂ ਸਭ ਤੋਂ ਵਧੀਆ ਜਿਹੜਾ ਇਹ ਆ, ਭਾਰ ਘਟਾਉਣ ਦੇ ਵਿੱਚ ਸਾਡੀ ਬਹੁਤ ਜ਼ਿਆਦਾ ਮਦਦ ਕਰਦੇ ਆ, ਹਨਾ। ਮੈਨੂੰ ਤੁਸੀਂ ਅਵੋਇਡ ਕਰਨਾ ਵਾ, ਉਹਨਾਂ ਨੂੰ ਘੱਟ ਤੋਂ ਘੱਟ ਤੁਸੀਂ ਖਾਣਾ ਵਾ, ਫਿਰ ਦੇਖਿਓ ਤੁਹਾਡਾ ਜਿਹੜਾ ਭਾਰ ਆ ਉਹ ਘਟਣਾ ਸ਼ੁਰੂ ਹੋ ਜਾਏਗਾ। ਇਹਨਾਂ ਦੇ ਵਿੱਚ protein ਆ ਜਿਹੜਾ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ ਵਾ। ਇਹਦੇ ਵਿੱਚ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr SAROAY - FITNESS ਦੇ ਵਿੱਚ ਹੀ। ਸੋ ਦੋਸਤੋ, ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੇ ਪਏ ਸੀ ਤੇ ਉਹਨਾਂ ਦੇ ਕਮੈਂਟ ਵੀ ਆਏ। ਉਹ ਕਹਿੰਦੇ ਕਿ ਵੀਰ ਜੀ, ਸਾਨੂੰ protein ਵਾਲੇ ਫੂਡ ਦੱਸੋ ਵੀ ਜਿਨ੍ਹਾਂ ਦੇ ਵਿੱਚ protein ਆ ਜਿਹੜਾ ਜ਼ਿਆਦਾ ਹੁੰਦਾ ਵਾ, ਹਨਾ, ਨੌਨ ਵੈਜ ਤੇ ਵੈਜ ਦੋਨਾਂ ਦੇ ਵਿੱਚ ਵੀ ਉਹ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਵਿੱਚ protein ਹੁੰਦਾ ਤੇ ਅਸੀਂ ਉਹਨਾਂ ਨੂੰ ਖਾ ਕੇ ਆਪਣਾ ਭਾਰ ਆ ਜਿਹੜਾ ਉਹ ਘਟਾ ਸਕਦੇ ਹਾਂ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ 10 ਇਹੋ ਜਿਹੇ ਫੂਡ ਦੱਸਾਂਗਾ ਜਿਨ੍ਹਾਂ ਦੇ ਵਿੱਚ protein ਆ ਜਿਹੜਾ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ, ਜਿਹੜਾ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਦੇਖੋ, ਜੇ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਨਾ, ਤਾਂ ਤੁਹਾਨੂੰ protein ਆ ਜਿਹੜਾ ਉਹ ਲੈਣਾ ਪਵੇਗਾ ਹੀ ਪਵੇਗਾ। ਦੇਖੋ, ਜਿਹੜਾ protein ਆ ਨਾ, protein ਸਾਡੇ ਸਰੀਰ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਜਿਹੜਾ protein ਆ, ਉਹਦੇ ਨਾਲ ਸਾਡੇ ਜਿਹੜੇ ਹੇਅਰ ਆ ਉਹ ਸਹੀ ਰਹਿੰਦੇ ਆ, ਉਹਨਾਂ ਦੀ ਗਰੋਥ ਹੁੰਦੀ ਰਹਿੰਦੀ ਆ, ਸਾਡੀ ਸਕਿਨ ਸਹੀ ਰਹਿੰਦੀ ਆ, ਸਾਡਾ ਮਸਲ ਆ ਜਿਹੜਾ ਉਹ ਗੇਨ ਹੁੰਦਾ ਰਹਿੰਦਾ ਵਾ, ਉਹਦੇ ਨਾਲ ਸਾਡੀ ਫੈਟ ਆ ਜਿਹੜੀ ਉਹ ਵੀ ਘਟਦੀ ਰਹਿੰਦੀ ਆ, ਹਨਾ। ਸੋ ਇਸ ਕਰਕੇ ਜੇ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਤਾਂ protein ਆ ਜਿਹੜਾ ਆਪਣੀ ਡਾਈਟ ਦੇ ਵਿੱਚ ਜ਼ਰੂਰ ਸ਼ਾਮਿਲ ਕਰਿਆ ਹੀ ਕਰੋ ਜੀ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਦੱਸਾਂਗਾ ਤੁਹਾਨੂੰ ਵੀ ਤੁਸੀਂ ਕਿਹੜੇ ਉਹ ਫੂਡ ਆ ਜਿਨ੍ਹਾਂ ਦੇ ਵਿੱਚ protein ਜ਼ਿਆਦਾ ਹੁੰਦਾ ਵਾ, ਤੁਸੀਂ ਉਹਨਾਂ ਨੂੰ ਲੈਣਾ ਸ਼ੁਰੂ ਕਰ ਸਕਦੇ ਹੋ। ਸੋ ਪਲੀਜ਼ ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਸੋ ਦੇਖੋ, ਜਿਹੜੇ ਉਹ protein ਫੂਡ ਨੇ 10, ਹਨਾ, ਮੈਂ ਪਹਿਲਾਂ ਹੀ ਆਲਰੇਡੀ ਇੱਥੇ ਲਿਖ ਕੇ ਰੱਖੇ ਹੋਏ ਆ ਤੇ ਇਹਦੇ ਵਿੱਚ ਨੌਨ ਵੈਜ ਤੇ ਵੈਜ ਦੋਨੇ ਮੈਂ ਜਿਹੜੇ ਜਿਨ੍ਹਾਂ ਦੇ ਵਿੱਚ protein ਜ਼ਿਆਦਾ ਹੁੰਦਾ ਦੋਨੇ ਮੈਂ ਐਡ ਕੀਤੇ ਹੋਏ ਆ ਜੀ, ਠੀਕ ਹੈ ਜੀ। ਸੋ ਨੰਬਰ 1 ਦੇ ਉੱਤੇ ਹੈਗਾ ਜੀ ਐਗ, ਆਂਡੇ, ਠੀਕ ਹੈ। ਆਂਡੇ ਦੇ ਵਿੱਚ protein ਆ ਜਿਹੜਾ, ਇਹਦੇ ਵਿੱਚ ਬਹੁਤ ਜ਼ਿਆਦਾ protein ਹੁੰਦਾ। ਜੇ ਆਪਾਂ ਇੱਕ ਮੰਨ ਕੇ ਚੱਲੀਏ, ਇੱਕ ਆਂਡੇ ਦੇ ਵਿੱਚ 5 ਤੋਂ 6 ਗ੍ਰਾਮ ਦੇ ਆਸ-ਪਾਸ ਜਿਹੜਾ ਉਹ protein ਹੁੰਦਾ ਵਾ। ਆਂਡੇ ਭਾਰ ਘਟਾਉਣ ਦੇ ਵਿੱਚ ਸਾਡੀ ਬਹੁਤ ਜ਼ਿਆਦਾ ਮਦਦ ਕਰਦੇ ਆ, ਹਨਾ। ਮੈਂ ਤਕਰੀਬਨ ਜਦੋਂ ਆਪਣਾ weight lose ਕਰਦਾ ਹੁੰਦਾ ਤਾਂ ਮੈਂ ਜਿਹੜੇ ਆਂਡੇ ਦੀ ਕੁਆਂਟੀਟੀ ਆ ਮੈਂ ਉਹਨਾਂ ਨੂੰ ਵਧਾ ਕੇ ਰੱਖਦਾ ਵਾ। ਆਂਡੇ ਸਾਡਾ ਭਾਰ ਨਹੀਂ ਵਧਾਉਂਦੇ ਹੈਗੇ, ਸਗੋਂ ਆਂਡੇ ਸਾਡਾ ਭਾਰ ਘਟਾਉਂਦੇ ਹੀ ਘਟਾਉਂਦੇ ਆ, ਹਨਾ। ਸੋ ਜੇ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਜਿਹੜੇ ਆਂਡੇ ਆ, ਬੋਇਲ ਐਗ ਆ ਜਿਹੜੇ, ਤੁਸੀਂ ਉਹਨਾਂ ਨੂੰ ਖਾ ਸਕਦੇ ਹੋ, ਜਾਂ ਫਿਰ ਤੁਸੀਂ ਆਂਡੇ ਦੀ ਭੁਰਜੀ ਬਣਾ ਕੇ ਖਾ ਸਕਦੇ ਹੋ, ਜਾਂ ਫਿਰ ਆਂਡੇ ਦੀ ਆਮਲੇਟ ਵਗੈਰਾ ਜਿਹੜੀ ਤੁਸੀਂ ਉਹ ਬਣਾ ਕੇ ਖਾ ਸਕਦੇ ਹੋ। ਯਾਨੀ ਕਿ ਆਂਡੇ ਨੂੰ ਕਿਸੇ ਵੀ ਫਾਰਮ ਦੇ ਵਿੱਚ ਤੁਸੀਂ ਖਾ ਸਕਦੇ ਹੋ। ਇਹ ਤੁਹਾਡਾ ਭਾਰ ਘਟਾਉਣ ਵਿੱਚ ਤੁਹਾਡੀ ਬਹੁਤ ਮਦਦ ਕਰਨਗੇ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਹੈਗਾ ਜੀ ਬਦਾਮ। ਬਦਾਮ ਦੇ ਵਿੱਚ ਵੀ protein ਹੁੰਦਾ ਵਾ, ਬਟ ਇਹਦੇ ਵਿੱਚ ਇਹ ਆ ਵੀ ਫੈਟ ਵੀ ਹੁੰਦੀ ਆ, ਪਰ ਇਹਦੇ ਵਿੱਚ ਜਿਹੜੀ ਫੈਟ ਹੁੰਦੀ ਆ ਉਹ ਗੁੱਡ ਫੈਟ ਹੁੰਦੀ ਆ, ਜਿਹੜੀ ਸਾਨੂੰ ਚਾਹੀਦੀ ਹੁੰਦੀ ਆ, ਠੀਕ ਹੈ ਜੀ। ਸੋ ਨੰਬਰ 3 ਦੇ ਉੱਤੇ ਹੈਗਾ ਜੀ ਜਿਹੜੇ ਵੈਜੀਟੇਰੀਅਨ ਨੇ, ਹਨਾ, ਜਿਹੜੇ ਕਹਿੰਦੇ ਵੀ ਅਸੀਂ ਆਂਡਾ ਜਿਹੜਾ ਨਹੀਂ ਅਸੀਂ ਖਾ ਸਕਦੇ ਹੈਗੇ, ਚਿਕਨ ਨਹੀਂ ਅਸੀਂ ਖਾ ਸਕਦੇ ਹੈਗੇ, ਸੋ ਉਹਨਾਂ ਲਈ ਜਿਹੜਾ protein ਦਾ ਸੋਰਸ ਆ ਉਹ ਹੈਗਾ ਪਨੀਰ ਆ, ਹਨਾ। ਸੋ ਜੇ ਤੁਸੀਂ ਮੰਨ ਕੇ ਚੱਲੋ, ਜੇ ਤੁਸੀਂ 100 ਗ੍ਰਾਮ ਪਨੀਰ ਲੈਂਦੇ ਹੋ, ਹਨਾ, 100 ਗ੍ਰਾਮ ਤੁਸੀਂ ਪਨੀਰ ਲੈਂਦੇ ਹੋ, ਤਾਂ 100 ਗ੍ਰਾਮ ਪਨੀਰ ਦੇ ਵਿੱਚ 18 ਗ੍ਰਾਮ ਦੇ ਆਸ-ਪਾਸ protein ਹੁੰਦਾ ਜੀ, ਠੀਕ ਹੈ ਜੀ। 18 ਗ੍ਰਾਮ ਦੇ ਆਸ-ਪਾਸ protein ਹੁੰਦਾ ਵਾ ਤੇ ਇਹਦੇ ਵਿੱਚ ਕੈਲਸ਼ੀਅਮ ਵੀ ਹੁੰਦਾ ਇਹਦੇ ਵਿੱਚ, ਠੀਕ ਹੈ ਜੀ, ਇਹਦੇ ਵਿੱਚ ਕੈਲਸ਼ੀਅਮ ਵੀ ਹੁੰਦਾ ਵਾ। ਸੋ ਇਹ ਵੀ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਹੈਲਪ ਕਰੇਗਾ, ਯਾਨੀ ਕਿ ਇਹਦੇ ਵਿੱਚ protein ਹੁੰਦਾ ਵਾ, ਠੀਕ ਹੈ ਜੀ। ਉਸ ਤੋਂ ਬਾਅਦ ਨੰਬਰ 4 ਦੇ ਉੱਤੇ ਆ ਜਾਓ, ਵੇ protein. ਜਿਹੜਾ ਵੇ protein ਹੁੰਦਾ ਨਾ, ਇਹ ਸਪਲੀਮੈਂਟ ਦੀ ਫਾਰਮ ਦੇ ਵਿੱਚ ਹੁੰਦਾ ਵਾ, ਹਨਾ। ਤੁਸੀਂ ਕਈਆਂ ਦੇ ਮਤਲਬ ਦਿਮਾਗ ਦੇ ਵਿੱਚ ਇਹ ਮਿੱਥ ਬੜੀ ਹੋਈ ਆ ਵੀ ਜਿਹੜਾ ਵੇ protein ਆ ਨਾ, ਜਿਹੜਾ ਡੱਬੇ ਵਾਲਾ protein ਹੁੰਦਾ ਵਾ, ਮੇਰੇ ਕੋਲ ਪਿਆ ਵੀ ਹੋਣਾ ਇੱਥੇ ਇੱਕ, ਮੈਂ ਤੁਹਾਨੂੰ ਦਿਖਾ ਦਿੰਦਾ। ਆਹ ਦੇਖੋ, ਆਹ ਜਿਹੜਾ ਵੇ protein ਆ ਜਿਹੜਾ ਮੈਂ ਆਪ ਖੁਦ ਯੂਜ਼ ਕਰਦਾ ਵਾਂ, ਠੀਕ ਹੈ ਜੀ। ਕਈਆਂ ਦੇ ਦਿਮਾਗ ਦੇ ਵਿੱਚ ਇਹ ਹੁੰਦਾ ਜਿਹੜੇ ਬੋਡੀ ਬਿਲਡਰ ਨੇ, ਹਨਾ, ਜਾਂ ਫਿਰ ਬੋਡੀ ਬਣਾਉਂਦੇ ਨੇ, ਉਹੀ ਮਤਲਬ ਵੇ protein ਨੇ ਜਿਹੜੇ ਡੱਬੇ ਵਾਲੇ ਉਹ ਖਾਂਦੇ ਨੇ। ਸੋ ਇਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਵੇ protein ਆ ਜਿਹੜਾ, ਉਹਨੂੰ ਕੋਈ ਵੀ ਮੇਲ, ਕੋਈ ਵੀ ਫੀਮੇਲ ਉਹਨੂੰ ਲੈ ਸਕਦਾ, ਉਹਦਾ ਨੁਕਸਾਨ ਕੋਈ ਨਹੀਂ ਹੈਗਾ। ਦੇਖੋ, ਜਿਹੜੇ ਤਾਂ ਕਹਿੰਦੇ ਵੀ ਅਸੀਂ ਯਾਰ ਆਂਡੇ ਨਹੀਂ ਖਾਂਦੇ ਹੈਗੇ, ਅਸੀਂ ਚਿਕਨ ਨਹੀਂ ਖਾਂਦੇ ਹੈਗੇ, ਯਾਨੀ ਜਿਹੜੇ ਪਿਓਰ ਵੈਜੀਟੇਰੀਅਨ ਨੇ, ਹਨਾ, ਜਿਹੜੇ ਕਹਿੰਦੇ ਅਸੀਂ ਨੌਨ ਵੈਜ ਤਾਂ ਖਾਂਦੇ ਨਹੀਂ ਹੈਗੇ, ਉਹਨਾਂ ਲਈ ਤਾਂ ਸਭ ਤੋਂ ਵਧੀਆ ਜਿਹੜਾ ਇਹ ਆ ਸਪਲੀਮੈਂਟ ਆ ਜਿਹੜਾ ਉਹ ਹੈਗਾ ਵੇ protein ਆ। ਇਹਦੇ ਨਾਲ ਤੁਹਾਡਾ ਭਾਰ ਘਟੇਗਾ ਹੀ ਘਟੇਗਾ। ਦੇਖੋ, ਜਿਹੜਾ ਵੇ protein ਹੁੰਦਾ ਨਾ, ਨਾ ਤਾਂ ਇਹਦੇ ਵਿੱਚ ਫੈਟ ਹੁੰਦੀ, ਨਾ ਇਹਦੇ ਵਿੱਚ ਫੈਟ ਹੁੰਦੀ ਹੈਗੀ, ਨਾ ਇਹਦੇ ਵਿੱਚ ਸ਼ੂਗਰ ਹੁੰਦੀ ਹੈਗੀ ਜੀ, ਠੀਕ ਹੈ ਜੀ, ਤੇ ਨਾ ਇਹਦੇ ਵਿੱਚ ਕਾਰਬਸ ਹੁੰਦੇ ਹੈਗੇ। ਜੇ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ, ਜਿਹੜੇ ਦੇਖੋ protein ਨੇ ਜਿਹੜੇ ਹੈ ਨਾ ਵੇ protein, ਉਹ ਅਲੱਗ-ਅਲੱਗ ਫਾਰਮ ਦੇ ਵਿੱਚ ਹੁੰਦੇ ਆ। ਕਈਆਂ ਦੇ ਵਿੱਚ ਸ਼ੂਗਰ ਵੀ ਐਡ ਕੀਤੀ ਹੁੰਦੀ ਆ, ਕਾਰਬਸ ਵੀ ਹੁੰਦੇ ਨੇ ਉਹਨਾਂ ਵਿੱਚ, ਫੈਟ ਵੀ ਹੁੰਦੀ ਆ। ਬਟ ਜੇ ਤੁਸੀਂ ਭਾਰ ਘਟਾਉਣ ਲਈ ਲੈਣਾ ਚਾਹੁੰਦੇ ਹੋ ਸਪੈਸ਼ਲ protein ਹੈ ਨਾ, ਉਹ ਵੀ protein ਆਉਂਦੇ ਨੇ ਜਿਨ੍ਹਾਂ ਦੇ ਵਿੱਚ ਨਾ ਤਾਂ ਫੈਟ ਹੁੰਦੀ, ਨਾ ਸ਼ੂਗਰ ਹੁੰਦੀ, ਨਾ ਕਾਰਬਸ ਹੁੰਦੇ, ਉਹਦੇ ਵਿੱਚ ਸਿਰਫ protein ਹੁੰਦਾ ਵਾ, ਠੀਕ ਹੈ ਜੀ। ਸੋ ਉਹ ਤੁਸੀਂ ਲੈ ਸਕਦੇ ਹੋ। ਉਹ protein ਆ ਜਿਹੜਾ ਵੇ protein ਆ ਨਾ, ਸਪਲੀਮੈਂਟ ਦੇ ਫਾਰਮ ਦੇ ਵਿੱਚ ਹੁੰਦਾ ਡੱਬੇ ਵਾਲਾ, ਉਹਨੂੰ ਕੋਈ ਵੀ ਫੀਮੇਲ, ਕੋਈ ਵੀ ਮੇਲ ਉਹਨੂੰ ਲੈ ਸਕਦਾ ਵਾ, ਹਨਾ। ਬਸ ਕੀ ਹੈ ਕਿ ਤੁਹਾਡੀ ਏਜ ਆ ਜਿਹੜੀ 18 ਸਾਲ ਤੋਂ ਉੱਪਰ ਹੋਣੀ ਚਾਹੀਦੀ ਹੈ। 18 ਸਾਲ ਤੋਂ ਘੱਟ ਵਾਲੇ ਨੂੰ ਮੈਂ ਰਿਕਮੈਂਡ ਨਹੀਂ ਕਰਦਾ ਹੈਗਾ, ਉਹਨਾਂ ਨੂੰ ਨਹੀਂ ਲੈਣਾ ਚਾਹੀਦਾ ਵੇ protein. ਜਿਨ੍ਹਾਂ ਦੀ 18 ਸਾਲ ਤੋਂ ਉਮਰ ਜ਼ਿਆਦਾ ਵਾ, ਉਹ ਵੇ protein ਨੂੰ ਲੈ ਸਕਦਾ। ਇਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਹੀ ਜ਼ਿਆਦਾ ਹੈਲਪ ਕਰੇਗਾ ਜੀ, ਹਨਾ। ਸੋ ਕਿਹੜਾ protein ਵਧੀਆ ਵਾ, ਵੇ protein ਕਿਹੜਾ ਵਧੀਆ ਵਾ ਜਿਹੜਾ ਤੁਹਾਨੂੰ ਲੈਣਾ ਚਾਹੀਦਾ ਭਾਰ ਘਟਾਉਣ ਦੇ ਲਈ, ਹਨਾ, ਉਹਦਾ ਮੈਂ ਲਿੰਕ ਆ ਜਿਹੜਾ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਤੁਸੀਂ ਆਨਲਾਈਨ ਉਹਨੂੰ ਮੰਗਵਾ ਸਕਦੇ ਹੋ। ਉਹ ਜਿਹੜਾ ਮੈਂ protein ਦਾ ਲਿੰਕ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦਵਾਂਗਾ, ਉਹ ਸਿਰਫ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਹੀ ਜ਼ਿਆਦਾ ਹੈਲਪ ਕਰੇਗਾ। ਉਹਦੇ ਵਿੱਚ ਸਿਰਫ protein ਦੀ ਮਾਤਰਾ ਜਿਹੜੀ ਉਹ ਜ਼ਿਆਦਾ ਹੋਏਗੀ, ਨਾ ਉਹਦੇ ਵਿੱਚ ਫੈਟ ਹੋਏਗੀ, ਨਾ ਸ਼ੂਗਰ ਹੋਏਗੀ, ਨਾ ਉਹਦੇ ਵਿੱਚ ਕਾਰਬਸ ਹੋਣਗੇ ਜੀ, ਠੀਕ ਹੈ ਜੀ। ਉਹਦੇ ਵਿੱਚ ਸਿਰਫ protein ਹੋਏਗਾ। ਜੇ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ, ਤੁਸੀਂ ਪਿਓਰ ਵੈਜੀਟੇਰੀਅਨ ਹੈਗੇ ਹੋ, ਤਾਂ ਤੁਸੀਂ ਇਹ ਵੇ protein ਨੂੰ ਤੁਸੀਂ ਯੂਜ਼ ਕਰ ਸਕਦੇ ਹੋ। ਇਹਦੇ ਨਾਲ ਤੁਹਾਡਾ ਜਿਹੜਾ ਭਾਰ ਆ ਉਹ ਘਟੇਗਾ ਹੀ ਘਟੇਗਾ ਜੀ, ਠੀਕ ਹੈ ਜੀ। ਨੰਬਰ 5 ਦੇ ਉੱਤੇ ਹੈਗਾ ਜੀ ਚਿਕਨ, ਠੀਕ ਹੈ ਜੀ। ਚਿਕਨ ਤੁਸੀਂ ਖਾ ਸਕਦੇ ਹੋ, ਇਹ ਵੀ protein ਦਾ ਬਹੁਤ ਵਧੀਆ ਸੋਰਸ ਆ, ਇਹਦੇ ਵਿੱਚ protein ਬਹੁਤ ਹੀ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ। ਉਸ ਤੋਂ ਬਾਅਦ ਆ ਜਾਂਦੇ ਜੀ ਪੰਪਕਿਨ ਸੀਡਸ ਹੁੰਦੇ ਆ ਜਿਹੜੇ ਜੀ, ਠੀਕ ਹੈ ਜੀ। ਪੰਪਕਿਨ ਸੀਡਸ ਦੇ ਵਿੱਚ ਵੀ protein ਹੁੰਦਾ ਵਾ, ਇਹਦੇ ਵਿੱਚ ਵੀ 100 ਗ੍ਰਾਮ ਪੰਪਕਿਨ ਸੀਡਸ ਦੇ ਵਿੱਚ 18 ਗ੍ਰਾਮ ਦੇ ਆਸ-ਪਾਸ ਜਿਹੜਾ ਉਹ protein ਹੁੰਦਾ, ਤੁਸੀਂ ਇਹਨੂੰ ਵੀ ਤੁਸੀਂ ਯੂਜ਼ ਕਰ ਸਕਦੇ ਹੋ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਦਾਲਾਂ ਆ ਗਈਆਂ, ਜਿਵੇਂ ਛੋਲੇ ਹੋ ਗਏ, ਕਾਲੇ ਛੋਲੇ ਹੋ ਗਏ, ਹਨਾ ਜੀ, ਰਾਜਮਾ ਹੋ ਗਏ, ਦਾਲਾਂ ਅਲੱਗ-ਅਲੱਗ ਦਾਲਾਂ ਹੋ ਗਈਆਂ, ਉਹਨਾਂ ਦੇ ਵਿੱਚ ਵੀ protein ਆ ਜਿਹੜਾ ਉਹ ਹੁੰਦਾ ਵਾ। ਤੁਸੀਂ ਦਾਲਾਂ ਨੂੰ ਵੀ ਭਿਓ ਕੇ ਵੀ ਖਾ ਸਕਦੇ ਹੋ, ਦਾਲਾਂ ਨੂੰ ਬਣਾ ਕੇ ਵੀ ਤੁਸੀਂ ਖਾ ਸਕਦੇ ਹੋ, ਇਹਨਾਂ ਦੇ ਵਿੱਚ ਵੀ protein ਆ ਜਿਹੜਾ ਕਾਫੀ ਮਾਤਰਾ ਵਿੱਚ ਹੁੰਦਾ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ ਪੀਨਟਸ, ਯਾਨੀ ਕਿ ਮੂੰਗਫਲੀ ਦੇ ਦਾਣੇ, ਹਨਾ, ਉਹਦੇ ਵਿੱਚ ਵੀ ਜਿਹੜਾ protein ਆ ਉਹ ਵੀ ਹੁੰਦਾ ਵਾ। ਬਟ ਇਹ ਕੀ ਆ, ਜੇ ਤੁਸੀਂ ਪੀਨਟਸ ਤੁਸੀਂ ਖਾਂਦੇ ਹੋ, ਮੂੰਗਫਲੀ ਦੇ ਦਾਣੇ ਖਾਂਦੇ ਹੋ, ਇਹਦੇ ਵਿੱਚ ਫੈਟ ਆ ਜਿਹੜੀ ਉਹ ਵੀ ਹੁੰਦੀ ਹੈ। ਇਹਦੇ ਵਿੱਚ ਗੁੱਡ ਫੈਟ ਹੁੰਦੀ ਆ, ਬਟ ਇਹਦੇ ਵਿੱਚ ਫੈਟ ਹੁੰਦੀ ਜ਼ਰੂਰ ਆ, ਠੀਕ ਹੈ ਜੀ। ਤੇ ਨਾਲ ਇਹਦੇ ਫੈਟ ਦੇ protein ਵੀ ਇਹਦੇ ਵਿੱਚ ਹੁੰਦਾ ਵਾ, ਤੁਸੀਂ ਇਹਨੂੰ ਵੀ ਤੁਸੀਂ ਖਾ ਸਕਦੇ ਹੋ ਜੇ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ ਆਪਣਾ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਈ ਜੀ ਸੋਇਆ ਚੰਕ, ਮਤਲਬ ਵੀ ਸੋਇਆਬੀਨ ਦੇ ਜਿਹੜੀ ਬੜੀਆਂ ਜੀ ਨਹੀਂ ਹੁੰਦੀਆਂ ਹੈਗੀਆਂ, ਤੁਸੀਂ ਉਹਨਾਂ ਨੂੰ ਤੁਸੀਂ ਖਾ ਸਕਦੇ ਹੋ। ਉਹਦੇ ਵਿੱਚ protein ਜਿਹੜਾ ਬਹੁਤ ਜ਼ਿਆਦਾ ਹੁੰਦਾ ਵਾ, ਉਹਦੇ ਵਿੱਚ ਕੋਈ ਫੈਟ ਨਹੀਂ ਹੁੰਦੀ, ਕੋਈ ਕਾਰਬਸ ਨਹੀਂ ਹੁੰਦੇ ਹੈਗੇ, ਉਹਦੇ ਵਿੱਚ ਸਿਰਫ protein ਹੀ ਹੁੰਦਾ ਵਾ। ਤੁਸੀਂ ਉਹਨਾਂ ਨੂੰ ਤੁਸੀਂ ਖਾ ਸਕਦੇ ਹੋ, ਉਹਨਾਂ ਨੂੰ ਤੁਸੀਂ ਕਿਸੇ ਵੀ ਫਾਰਮ ਦੇ ਵਿੱਚ ਬਣਾ ਕੇ ਤੁਸੀਂ ਖਾ ਸਕਦੇ ਹੋ, ਜਾਂ ਫਿਰ ਤੁਸੀਂ ਉਹਨਾਂ ਨੂੰ ਮਤਲਬ ਜਿਹੜੇ ਸੋਇਆ ਚੰਕ ਹੁੰਦੇ ਆ ਉਹਨਾਂ ਨੂੰ ਤੁਸੀਂ ਮਤਲਬ ਰਾਤ ਨੂੰ ਬੋਇਲ ਕਰਕੇ ਰੱਖ ਲਓ, ਹਨਾ, ਸਵੇਰੇ ਉਹਨਾਂ ਨੂੰ ਮਤਲਬ ਹਲਕਾ ਜਿਹਾ ਦੇਸੀ ਘਿਓ ਦੇ ਵਿੱਚ ਤੜਕਾ ਜਿਹਾ ਲਾ ਕੇ ਤੁਸੀਂ ਬਣਾ ਕੇ ਤੁਸੀਂ ਖਾ ਸਕਦੇ ਹੋ, ਜਾਂ ਫਿਰ ਤੁਸੀਂ ਉਹਨੂੰ ਸੈਲਡ ਦੇ ਰੂਪ ਦੇ ਵਿੱਚ ਖਾ ਸਕਦੇ ਹੋ, ਜਾਂ ਫਿਰ ਤੁਸੀਂ ਉਹਦੀ ਸਬਜ਼ੀ ਬਣਾ ਕੇ ਵੀ ਤੁਸੀਂ ਖਾ ਸਕਦੇ ਹੋ, ਹਨਾ। ਜੇ ਤੁਸੀਂ ਕਹਿੰਦੇ ਹੋ ਸੋਇਆ ਚੰਕ ਜਿਹੜੇ ਹੁੰਦੇ ਨੇ, ਹਨਾ, ਵੀ ਅਸੀਂ ਉਹਨੂੰ ਕਿੱਦਾਂ ਖਾਈਏ, ਤਾਂ ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਉਹਦੇ ਤੇ ਇੱਕ ਅਲੱਗ ਤੋਂ ਇੱਕ ਰੈਸਪੀ ਬਣਾ ਦਾਂਗਾ, ਤੁਸੀਂ ਉਹਨੂੰ ਦੇਖ ਕੇ ਜਿਹੜੀ ਮੈਂ ਰੈਸਪੀ ਬਣਾਵਾਂਗਾ ਤੁਸੀਂ ਉਸ ਤਰੀਕੇ ਨਾਲ ਬਣਾ ਕੇ ਤੁਸੀਂ ਖਾ ਸਕਦੇ ਹੋ। ਇਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਹੈਲਪ ਕਰਨਗੇ ਜੀ, ਕਿਉਂਕਿ ਇਹਦੇ ਵਿੱਚ protein ਦਾ ਜਿਹੜਾ ਜ਼ਿਆਦਾ ਹੁੰਦਾ ਵਾ, ਇਹਦਾ ਸਵਾਦ ਵੀ ਜਿਹੜਾ ਉਹ ਚਿਕਨ ਦੇ ਵਾਂਗੂ ਹੁੰਦਾ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ ਫਿਸ਼, ਠੀਕ ਹੈ ਜੀ, ਯਾਨੀ ਕਿ ਮੱਛੀ। ਮੱਛੀ ਦੇ ਵਿੱਚ ਵੀ protein ਆ ਜਿਹੜਾ ਬਹੁਤ ਜ਼ਿਆਦਾ ਹੁੰਦਾ ਵਾ। ਇਹਦੇ ਵਿੱਚ ਓਮੇਗਾ 3 ਤੇ ਫੈਟੀ ਐਸਿਡ ਵੀ ਜਿਹੜੇ ਇਹਦੇ ਵਿੱਚ ਹੁੰਦੇ ਆ, ਤੇ ਇਹ ਵੀ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਹੈਲਪ ਕਰਦੇ ਆ। ਕੋਈ ਜਿਹੜੀ ਫਿਸ਼ ਆ ਇਹ ਤੁਹਾਡਾ ਭਾਰ ਘਟਾਏਗੀ ਹੀ ਘਟਾਏਗੀ, ਕਿਉਂਕਿ ਇਹਦੇ ਵਿੱਚ protein ਹੁੰਦਾ ਵਾ, ਹਨਾ। ਜੇ ਤੁਸੀਂ ਨੌਨ ਵੈਜ ਖਾ ਲੈਂਦੇ ਹੋ, ਫਿਸ਼ ਖਾ ਲੈਂਦੇ ਹੋ, ਤਾਂ ਮੈਂ ਕਹੂੰਗਾ ਤੁਹਾਨੂੰ ਹਫ਼ਤੇ ਦੇ ਵਿੱਚ ਤੁਸੀਂ 2 ਤੋਂ 3 ਦਿਨ ਤੁਸੀਂ ਫਿਸ਼ ਆ ਜਿਹੜੀ ਉਹ ਜ਼ਰੂਰ ਤੁਸੀਂ ਆਪਣੀ ਮੀਲ ਦੇ ਵਿੱਚ ਐਡ ਕਰੋ। ਇਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਹੈਲਪ ਕਰੇਗੀ। ਸੋ ਆਹ ਜਿਹੜੇ ਮੈਂ ਤੁਹਾਨੂੰ 10 ਫੂਡ ਦੱਸੇ ਨੇ ਜੀ, ਇਹਨਾਂ ਦੇ ਵਿੱਚ protein ਆ ਜਿਹੜਾ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ ਵਾ। ਇਹਦੇ ਵਿੱਚ ਮੈਂ ਨੌਨ ਵੈਜ ਨੇ ਜਿਹੜੇ ਮੈਂ ਹਨਾ ਫੂਡ ਉਹ ਵੀ ਮੈਂ ਇਹਦੇ ਵਿੱਚ ਐਡ ਕੀਤੇ ਆ, ਤੇ ਜਿਹੜੇ ਵੈਜੀਟੇਰੀਅਨ ਨੇ ਉਹ ਵੀ ਮੈਂ ਫੂਡ ਇਹਦੇ ਵਿੱਚ ਐਡ ਕੀਤੇ ਆ, ਹਨਾ। ਹੁਣ ਬਾਕੀ ਰਹਿ ਗਏ ਕਾਰਬੋਹਾਈਡਰੇਟ, ਕਾਰਬਸ। ਜਦੋਂ ਅਸੀਂ ਭਾਰ ਘਟਾਉਣਾ ਹੁੰਦਾ ਵਾ ਤਾਂ ਅਸੀਂ ਕਾਰਬਸ ਜਿਹੜੇ ਘੱਟ ਖਾਣੇ ਹੁੰਦੇ ਆ, ਕਾਰਬਸ ਅਸੀਂ ਘੱਟ ਲੈਣੇ ਹੁੰਦੇ ਆ, ਤੇ ਅਸੀਂ protein ਆ ਜਿਹੜਾ ਉਹ ਵਧਾਉਣਾ ਹੁੰਦਾ ਵਾ, ਤਾਂ ਜੋ ਸਾਡਾ ਜਿਹੜਾ ਭਾਰ ਆ ਉਹ ਘਟ ਸਕੇ, ਹਨਾ। ਜੇ ਤੁਸੀਂ ਕਹਿੰਦੇ ਹੋ ਵੀ ਕਾਰਬਸ ਵਾਲੇ ਕਿਹੜੇ ਫੂਡ ਹੁੰਦੇ ਨੇ, ਕਾਰਬੋਹਾਈਡਰੇਟ ਵਾਲੇ ਕਿਹੜੇ ਫੂਡ ਹੁੰਦੇ ਨੇ, ਮੈਂ ਉਹਨਾਂ ਦੇ ਉੱਤੇ ਇੱਕ ਵੀਡੀਓ ਲੈ ਕੇ ਆਵਾਂ, ਤਾਂ ਪਲੀਜ਼ ਤੁਸੀਂ ਇਸ ਵੀਡੀਓ ਦੇ ਥੱਲੇ ਜਾ ਕੇ ਕਮੈਂਟ ਦੇ ਵਿੱਚ ਤੁਸੀਂ ਕਾਰਬਸ ਲਿਖ ਦਿਓ ਬਸ, ਠੀਕ ਹੈ ਜੀ। ਤੁਸੀਂ ਕਾਰਬਸ ਲਿਖ ਦਿਓ, ਫਿਰ ਮੈਂ ਬਹੁਤ ਜਲਦੀ ਕੋਸ਼ਿਸ਼ ਕਰਾਂਗਾ 10 ਜਾਂ ਫਿਰ 12 ਫੂਡ ਜਿਹੜੇ ਮੈਂ ਇਹੋ ਜਿਹੇ ਲੈ ਕੇ ਆਵਾਂਗਾ ਜਿਨ੍ਹਾਂ ਦੇ ਵਿੱਚ ਕਾਰਬੋਹਾਈਡਰੇਟ ਹੁੰਦੇ ਨੇ, ਉਹਨਾਂ ਨੂੰ ਤੁਸੀਂ ਅਵੋਇਡ ਕਰਨਾ ਵਾ, ਉਹਨਾਂ ਨੂੰ ਘੱਟ ਤੋਂ ਘੱਟ ਤੁਸੀਂ ਖਾਣਾ ਵਾ, ਫਿਰ ਦੇਖਿਓ ਤੁਹਾਡਾ ਜਿਹੜਾ ਭਾਰ ਆ ਉਹ ਘਟਣਾ ਸ਼ੁਰੂ ਹੋ ਜਾਏਗਾ ਜੀ। ਸੋ ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਉਮੀਦ ਕਰਦਾ ਕਿ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਜ਼ਰੂਰ ਵਧੀਆ ਲੱਗੀ ਹੋਵੇਗੀ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।